ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਗ੍ਰੰਥ ਨੰਬਰ 18, ਪੰਨਾ ਨੰਬਰ 1256। 5 ਭਾਦਰੋਂ ਸ਼ਹਿਨਸ਼ਾਹੀ ਸੰਮਤ 1, ਡੇਹਰੀ ਵਾਲਾ ਬੋਹੜ ਦੇ ਥੱਲੇ, ਜ਼ਿਲ੍ਹਾ ਅੰਮ੍ਰਿਤਸਰ। ਇਹ ਜਗ੍ਹਾ ਕਹੇ ਮੈਨੂੰ ਦਰਖਤ ਨਾ ਸਮਝਿਓ ਬੋਹੜ। ਬੋਹੜੀ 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 ਕਰਕੇ ਦਿਆਂ ਜਣਾਈਆ। ਗੁਰਮੁਖੋ, ਆਪਣੀ ਆਤਮਾ ਉਸ ਪਰਮਾਤਮਾ ਨਾਲ ਲਓ ਜੋੜ, ਜੋ ਗੁਰੂ ਗੋਬਿੰਦ ਦਾ ਬਣਿਆ ਪਿਤਾ ਮਾਈਆ। ਫੇਰ ਤੁਹਾਨੂੰ ਕਿਸੇ ਗੁਰੂ ਦੀ ਰਹਿਣੀ ਨਹੀਂ ਲੋੜ। ਪਿੰਡਾਂ ਨਗਰਾਂ ਵਿੱਚ ਭੱਜਣਾ ਪਏ ਨਾ ਵਾਹੋ ਦਾਹੀਆ। ਤੁਹਾਡਾ ਅੰਮ੍ਰਿਤ ਰਸ ਮਿੱਠਾ ਹੋ ਜਾਵੇ ਰੀਠਾ, ਰਹੇ ਨਾ ਕੌੜ। ਕੂੜੀ ਕਿਰਿਆ ਬਾਹਰ ਦਿੱਤੀ ਕਢਾਈਆ। ਘਰ ਆਪਣੇ ਤੱਕ ਕੇ ਵੇਖੋ ਗੌਰ। ਗਹਿਰ ਗੰਭੀਰ ਬੈਠਾ ਡੇਰਾ ਲਾਈਆ। ਸਾਨੂੰ ਤੇ ਘਰ ਵਾਲਾ ਚਾਹੀਦਾ ਨਹੀਂ, ਬਾਹਰ ਸਾਹਮਣੇ ਦੇਖਣਾ ਚਾਹੀਦਾ। ਘਰ ਆਪਣੇ ਤੱਕ ਕੇ ਵੇਖੋ ਗੌਰ, ਗਹਿਰ ਗੰਭੀਰ ਬੈਠਾ ਡੇਰਾ ਲਾਈਆ। ਗੁਰਮੁਖਾਂ ਨੂੰ ਮਿਲ ਕੇ ਸਭ ਦਾ ਮਾਨਸ ਜਨਮ ਜਾਵੇ ਸੌਰ। ਨਾਨਕ ਗੋਬਿੰਦ ਸਭ ਨੂੰ ਕਰਕੇ ਗਏ ਪੜ੍ਹਾਈਆ। ਜੇ ਕੋਈ ਭੁੱਲ ਕੇ ਆ ਜਾਵੇ ਠੱਗ ਚੋਰ, ਉਸ ਨੂੰ ਫੜ ਕੇ ਗਲੇ ਲਓ ਲਗਾਈਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਸਾਚਾ ਭੇਵ ਦਏ ਜਣਾਈਆ। ਜਗ੍ਹਾ ਕਹੇ ਮੇਰੇ ਥੱਲੇ ਬੋਹੜ ਦੀ ਜੜ੍ਹ, ਡੂੰਘੀ ਨਜ਼ਰੀਂ ਆਈਆ। ਗੁਰਸਿੱਖੋ ਮਾਨਸ ਦੇਹੀ ਆਪਣੇ ਗਗਨ ਵੇਖੋ ਚੜ੍ਹ। ਕੌਣ ਕੌਣ ਚੜ੍ਹ ਗਿਆ ਵੀ ਦੱਸਿਓ। ਗੁਰਸਿੱਖੋ ਮਾਨਸ ਦੇਹੀ ਆਪਣੇ ਗਗਨ ਵੇਖੋ ਚੜ੍ਹ, ਜਿੱਥੇ ਮੰਜ਼ਲ ਬੇਪਰਵਾਹੀਆ। ਜਿਸ ਘਰ ਸਤਿਗੁਰ ਪੂਰਾ ਜਾਂਦਿਆਂ ਬਾਹੋਂ ਲਏ ਫੜ। ਨਾ ਕਿ ਜਿੰਦਰੇ ਮਾਰ ਕੇ ਅੰਦਰ ਮੁਖ ਛੁਪਾਈਆ। ਸਤਿਗੁਰ ਸ਼ਬਦ ਸਭ ਦੇ ਉੱਤੇ ਸਦਾ ਕਿਰਪਾ ਰਹਿ ਕਰ। ਦੀਨ ਮਜ਼ਹਬ ਜ਼ਾਤ ਪਾਤ ਊਚ ਨੀਚ ਵੰਡ ਨਾ ਕੋਈ ਵੰਡਾਈਆ। ਉਹ ਸਭ ਦਾ ਮਾਲਕ ਤੇ ਸਭ ਦੇ ਵਸਿਆ ਘਰ, ਘਟ ਖਾਲੀ ਨਜ਼ਰ ਕੋਈ ਨਾ ਆਈਆ। ਕਿਉਂ ਵੀ ਇਹ ਬਾਣੀ ਸਾਡੀ ਸਮਝ ਨਹੀਂ ਆਈ?
ਉਹ ਸਭ ਦਾ ਮਾਲਕ ਤੇ ਸਭ ਦੇ ਵਸਿਆ ਘਰ, ਘਟ ਖਾਲੀ ਨਜ਼ਰ ਕੋਇ ਨਾ ਆਈਆ। ਜਿਨ੍ਹਾਂ ਨੇ ਨਾਨਕ ਸਤਿਗੁਰ ਦੀ ਵਿੱਦਿਆ ਲਈ ਪੜ੍ਹ, ਉਹ ਸੱਜਣਾਂ ਨੂੰ ਸੱਜਣ ਮਿਲਣ ਚਾਈਂ ਚਾਈਆਂ। ਮੁਖ ਛੁਪਾਉਣ ਨਾਲੋਂ ਚੰਗਾ ਜਾਣਾ ਮਰ। ਬਿਨ ਪਿਆਰ ਮੁਹੱਬਤ ਮਾਨਸ ਜਨਮ ਕੰਮ ਕਿਸੇ ਨਾ ਆਈਆ। ਰੋ ਕੇ ਪੁਕਾਰੇ ਧੌਲ ਧਰਨੀ ਧਰ, ਧਵਲ ਦਏ ਦੁਹਾਈਆ। ਧੰਨ ਭਾਗ ਜੇ ਗੁਰਮੁਖ ਸੱਚੇ ਮੇਰੇ ਉੱਤੇ ਰਹੇ ਖੜ੍ਹ, ਬਹਿ ਬਹਿ ਕੇ ਆਸਣ ਲਾਈਆ। ਇਹ ਵੀ ਪਿਛਲਾ ਤ੍ਰੇਤੇ ਯੁਗ ਦਾ ਵਰ, ਸੀਤਾ ਰਾਮ ਦੇ ਕੇ ਗਏ ਗਵਾਹੀਆ। ਜਿੱਥੇ ਕਦੀ ਵਾਸਨਾ ਆਈ ਸੀ ਦੁੱਖਨ ਤੇ ਖਰ, ਆਪ ਆਪਣਾ ਫੇਰਾ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਆਪਣਾ ਖੇਲ ਰਿਹਾ ਵਿਖਾਈਆ। ਬੋਹੜ ਕਹੇ ਮੇਰਾ ਆਇਆ ਬੁਢਾਪਾ, ਓ ਬੁੱਢਿਓ ਨੱਢਿਓ ਬੱਚਿਓ ਸਭ ਨੂੰ ਦਿਆਂ ਜਣਾਈਆ। ਪੁਰਖ ਅਕਾਲ ਸਭ ਦਾ ਮਾਪਾ, ਇੱਕੋ ਇੱਕ ਅਖਵਾਈਆ। ਜੋ ਰੂਹ ਬੁੱਤ ਦੋਵੇਂ ਕਰੇ ਪਾਕਾ, ਅੰਦਰ ਬਾਹਰ ਕਰੇ ਸਫਾਈਆ। ਜੋ ਅੰਦਰ ਵੜ ਕੇ ਖੋਲ੍ਹੇ ਤਾਕਾ, ਬਜਰ ਕਪਾਟੀ ਕੁੰਡਾ ਦਏ ਖੁਲਾਈਆ। ਪ੍ਰੇਮੀਆਂ ਦਾ ਪ੍ਰੇਮੀਆਂ ਨਾਲ ਬਣਾਵੇ ਸਾਥਾ। ਇਹੋ ਗੋਬਿੰਦ ਅੰਮ੍ਰਿਤ ਜਾਮ ਪਿਆ ਕੇ ਗਿਆ ਸਮਝਾਈਆ। ਕਿਸੇ ਕੰਮ ਨਾ ਆਵੇ ਰਗੜਿਆ ਮਾਥਾ, ਜਿੰਨਾ ਚਿਰ ਮਸਤਕ ਵਿੱਚ ਖੁਸ਼ੀ ਨੂਰ ਨਜ਼ਰ ਨਾ ਆਈਆ।
ਫਿਰ ਹਰ ਸੰਗਤ ਜੀ, ਸਾਡੇ ਅੰਦਰ ਕਿਹਦੇ ਮਸਤਕ ਦੇ ਵਿੱਚ ਨੂਰੀ ਨਜ਼ਰ ਦੀ ਖੁਸ਼ੀ ਹੋਈ ਹੈ, ਇਹ ਜ਼ਰੂਰ ਵੇਖਣਾ ਪੈਣਾ ਕਿ ਕੀ ਅਸੀਂ ਉਸ ਮੰਜ਼ਿਲ ਤੇ ਪਹੁੰਚ ਗਏ ਹਾਂ।
ਕਿਸੇ ਕੰਮ ਨਾ ਆਵੇ ਰਗੜਿਆ ਮਾਥਾ, ਜਿੰਨਾ ਚਿਰ ਮਸਤਕ ਵਿੱਚ ਖੁਸ਼ੀ ਨੂਰ ਨਜ਼ਰ ਨਾ ਆਈਆ। ਮਾਨਸ ਜਨਮ ਇਹੋ ਘਾਟਾ, ਜੋ ਗੁਰਮੁਖਾਂ ਕੋਲੋਂ ਗੁਰਸਿੱਖ ਬੈਠੇ ਮੁਖ ਭੁਆਈਆਂ। ਇਸ ਤੋਂ ਬਾਅਦ ਸਭ ਨੂੰ ਪੈਣੀ 84 ਦੀ ਵਾਟਾ, ਬਿਨ ਗੋਬਿੰਦ ਪਾਰ ਨਾ ਕੋਈ ਲੰਘਾਈਆ।
ਫਿਰ ਵੀਰੋ ਨਫ਼ਰਤ ਛੱਡ ਦਈਏ, ਨਹੀਂ ਤੇ 84 ਦੀ ਵਾਟ ਜ਼ਰੂਰ ਪਵੇਗੀ।
ਇਹ ਕੋਈ ਚੱਕੀਆਂ ਖਰਾਸਾਂ ਤੇ ਪੀਸਣ ਵਾਲਾ ਨਹੀਂ ਆਟਾ, ਪੁੜ ਨਾਲ ਪੁੜ ਦਿੱਤੇ ਰਗੜਾਈਆ। ਇਹ ਪਰਮ ਪੁਰਖ ਦਾ ਪਰਮ ਤਮਾਸ਼ਾ, ਬਿਨ ਪੂਰੇ ਸੰਤਾਂ ਸਮਝ ਕੋਈ ਨਾ ਪਾਈਆ। ਗੁਰਮੁਖੋ, ਤੁਹਾਡੇ ਪ੍ਰੇਮ ਦਾ ਸਾਨੂੰ ਬੜਾ ਭਰਵਾਸਾ, ਜਿਨ੍ਹਾਂ ਰਾਹ ਵਿੱਚੋਂ ਰੋਕ ਕੇ ਇੱਥੇ ਬਹਾਈ ਆ। ਮੈਂ ਸਭ ਨੂੰ ਦੱਸਾਂ, ਇੱਕ ਅਕਾਲ ਦੇ ਨਾਲ ਜੋੜ ਦਿਓ ਨਾਤਾ। ਨਾਤੇ ਦੂਜੇ ਦੀ ਲੋੜ ਰਹੀ ਨਾ ਰਾਈ ਆ। ਫਿਰ ਤੁਹਾਡੇ ਅੰਦਰ ਕਦੀ ਵੀ ਪੰਜ ਚੋਰ ਨਾ ਮਾਰਨ ਡਾਕਾ। ਮਨ ਮਤ ਬੁੱਧ ਕਰੇ ਨਾ ਕੋਈ ਲੜਾਈ ਆ। ਲੇਖੇ ਲੱਗ ਜਾਏ ਤਨ ਮਾਟੀ ਖਾਕਾ। ਖਾਲਸ ਖਾਲਸਾ ਸੋਈ ਨਜ਼ਰੀਂ ਆਈ ਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਰਿਹਾ ਸੁਣਾਈ ਆ। ਬੋਹੜ ਕਹੇ ਮੈਨੂੰ ਜਾਣੇ ਕੋਈ ਬੜਈਆ, ਮੇਰੀ ਸਮਝ ਕਿਸੇ ਨਾ ਆਈ ਆ। ਮੇਰਾ ਮਾਲਕ ਉਹ ਜੋ ਸਭ ਦੀ ਤਾਰੇ ਨਈਆ, ਨੌਕਾ ਨਾਮ ਉੱਤੇ ਚੜ੍ਹਾਈ ਆ। ਭਗਤਾਂ ਦਾ ਪ੍ਰੇਮੀ ਬਣ ਕੇ ਪਕੜੇ ਬਹੀਆਂ, ਕਿਉਂ ਗੋਬਿੰਦ ਆਪਣੇ ਸੰਗ ਰਖਾਈ ਆ। ਜਿਸ ਨੂੰ ਸੀਨੇ ਰਿਹਾ ਲਗਾ ਗੋਬਿੰਦ, ਜਿਹੜਾ ਡਿੱਗਿਆਂ ਢੱਠਿਆਂ ਗਲੇ ਲਗਾਈ ਆ। ਜਿਸ ਦਾ ਪਿਆਰ ਸੱਚ ਸੱਚਾ ਪੁਖਤਾ ਆਪਣੇ ਨਾਲ ਜੁੜਾਈ ਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਸਾਹਿਬ ਸਤਿਗੁਰ ਹੋਏ ਸਹਾਈ ਆ। ਇਹ ਜਗ੍ਹਾ ਕਹੇ ਮੈਨੂੰ ਮਿੱਟੀ ਨਾ ਸਮਝਿਓ ਧੂੜ, ਘਾਸ ਫੂਸ ਵਾਲੀ ਨਜ਼ਰੀਂ ਆਈ ਆ। ਗੁਰਮੁਖੋ ਇਕੱਠੇ ਹੋ ਜਾਓ ਪ੍ਰਭ ਦੇ ਗੀਤ, ਗੁਰਮੁਖੋ ਇਕੱਠੇ ਹੋ ਕੇ ਗਾਓ ਪ੍ਰਭ ਦੇ ਗੀਤ। ਤੁਸੀਂ ਚਤਰ ਸੁਘੜ ਸੁਚੱਜੇ ਮੂੜ, ਇਹੋ ਇੱਕੋ ਰੂਪ ਨਜ਼ਰੀਂ ਆਈ ਆ। ਜੂਠਾ ਝੂਠਾ ਨਾਤਾ ਛੱਡ ਦਿਓ ਕੂੜ, ਇਤਮਿਨਾਨ ਨਾਲ ਪ੍ਰੇਮੀ ਮਿਲ ਕੇ ਪ੍ਰੇਮ ਸਤਿਗੁਰ ਲਓ ਬਣਾਈ ਆ। ਇਹ ਧੁਰ ਦਾ ਹੁਕਮ ਸਤਿਗੁਰ ਸ਼ਬਦ ਦਾ ਦਸਤੂਰ, ਦਸਤ ਬਾ ਦਸਤ ਸਭ ਨੂੰ ਲਏ ਉਠਾਈ ਆ। ਧੰਨ ਭਾਗ ਤੁਹਾਡੀ ਵਡਿਆਈ, ਅਸੀਂ ਸਾਰੇ ਮਸ਼ਕੂਰ। ਸ਼ੁਕਰੀਏ ਵਿੱਚ ਖੁਸ਼ੀ ਰਹੇ ਮਨਾਈ ਆ। ਹੁਣ ਅੱਗੇ ਜਾਣਾ ਹੈ, ਇਸ ਵਾਸਤੇ ਮਜਬੂਰ, ਛੁੱਟੀ ਦੇਣੀ ਚਾਈਂ ਚਾਈਂ ਆ। ਧੰਨ ਭਾਗ ਜੇ ਆਇਆਂ ਕੋਲੋਂ ਹੋ ਗਿਆ ਹੋਵੇ ਕਸੂਰ, ਉਹ ਵੀ ਅੱਗੇ ਝੋਲੀ ਡਾਹੀ ਆ। ਕਿਉਂ ਮੈਂ ਤੁਹਾਡਾ ਸਾਰਿਆਂ ਦਾ ਮਜ਼ਦੂਰ, ਅੰਦਰੋਂ ਬਾਹਰੋਂ ਤੁਹਾਡੇ ਅੰਦਰ ਮਾਲਕ ਹਜ਼ੂਰ। ਇਸੇ ਕਰਕੇ ਵੱਜਦੀ ਰਹੇ ਵਧਾਈ ਆ, ਤੁਹਾਡੀ ਯਾਦ ਰਹੇ ਜ਼ਰੂਰ। ਦਰਖਤ ਬੋਹੜ ਦਏ ਗਵਾਹੀ ਆ, ਤੁਹਾਡੇ ਅੰਦਰ ਪ੍ਰਭ ਦਾ ਨਜ਼ਰੀਂ ਆਉਂਦਾ ਰਹੇ ਨੂਰ।
ਸ਼ਬਦੀ ਵੱਜਦੀ ਰਹੇ ਵਧਾਈ ਆ। ਤੁਸੀਂ ਸਾਰੇ ਵੱਡਿਆਂ ਗੁਣਾਂ ਦੇ ਭਰਪੂਰ, ਜਿਨ੍ਹਾਂ ਦੇ ਅੰਦਰ ਗੁਰੂ ਗੋਬਿੰਦ ਸਾਚੀ ਵਸਤ ਆਪਣਾ ਨਾਮ ਦਿੱਤਾ ਟਿਕਾਈ ਆ। 360 ਸਾਲ ਪਿੱਛੋਂ ਇਹ ਥਾਂ ਜ਼ਰੂਰ ਹੋਵੇ ਮਸ਼ਹੂਰ। ਨਿਸ਼ਾਨਾ ਸਤਰੰਗ ਨਜ਼ਰੀਂ ਆਈ ਆ। ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਸਭ ਨੂੰ ਕਰਨਾ ਪਏ ਕਬੂਲ। ਕਾਮਲ ਮੁਰਸ਼ਿਦ ਦਏ ਗਵਾਹੀ ਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਧੁਰ ਦਾ ਖੇਲ ਰਿਹਾ ਵਿਖਾਈ ਆ। ਬੋਹੜ ਕਹੇ ਮੇਰਾ ਪੁਕਾਰੇ ਟਾਹਣ ਡਾਲੀ ਪੱਤ, ਸ਼ਾਖਾਂ ਦੇਣ ਦੁਹਾਈ ਆ। ਗੁਰਸਿੱਖੋ, ਇੱਕੋ ਮਿਲਿਓ ਕਮਲਾ ਪਤ, ਜੋ ਪਤ ਪਰਮੇਸ਼ਵਰ ਹਰ ਘਟ ਬੈਠਾ ਡੇਰਾ ਲਾਈ ਆ। ਉਸੇ ਦੇ ਚਰਨਾਂ ਜਾਓ ਢੱਠ, ਜੋ ਧੁਰ ਦਾ ਮਾਲਕ ਨਜ਼ਰੀਂ ਆਈ ਆ। ਬੋਹੜ ਕਹੇ ਜਿਹਨੂੰ ਖੁਸ਼ੀ ਹੋਈ ਵੇਖ ਕੇ ਗੁਰਮੁਖਾਂ ਦਾ ਇਕੱਠ, ਜੋ ਇਕੱਠੇ ਹੋ ਕੇ ਇੱਕੋ ਰੰਗ ਸਮਾਈ ਆ। ਜੇ ਸੱਚ ਪੁੱਛੋ ਤੇ ਬਾਹਰੋਂ ਤੱਤਾਂ ਵਾਲਾ ਜੱਟ, ਅੰਦਰ ਪ੍ਰਭ ਨੇ ਨਾਮ ਭੰਡਾਰਾ ਧੁਰ ਦਾ ਹੱਟ ਦਿੱਤਾ ਖੁਲਾਈ ਆ। ਭਾਵੇਂ ਤੁਹਾਨੂੰ ਇੱਥੇ ਬੈਠਿਆਂ ਨੂੰ ਲੱਗਦਾ ਹੋਵੇ ਵੱਟ, ਭਾਦਰੋਂ ਦਾ ਹੁੱਸੜ ਰਿਹਾ ਸਤਾਈ ਆ। ਫਿਰ ਵੀ ਸਾਰਿਆਂ ਨੇ ਇੱਕੋ ਜਿਹਾ ਲਾਹਾ ਜਾਣਾ ਖੱਟ, ਜਿਨ੍ਹਾਂ ਦਾ ਖਟਕਾ ਰਹੇ ਨਾ ਰਾਈ ਆ। ਅੰਦਰੋਂ ਦੂਈ ਦਵੈਤੀ ਦੀ ਕੱਢ ਦਿਓ ਵੱਟ, ਅਸੀਂ ਸਾਰੀਆਂ ਵੱਟਾਂ ਕੱਢ ਤੀਆਂ। ਅੰਦਰੋਂ ਦੂਈ ਦਵੈਤੀ ਦੀ ਕੱਢ ਦਿਓ ਵੱਟ, ਭਾਂਡਾ ਭਰਮ ਦੇਣਾ ਭੰਨਾਈ ਆ। ਤੁਹਾਡੇ ਅੰਦਰ ਜੋਤ ਜਗੇ ਲਟ ਲਟ, ਇੱਕੋ ਨੂਰ ਹੋਵੇ ਰੁਸ਼ਨਾਈ ਆ। ਸ਼ਬਦ ਅਗੰਮੀ ਲਾ ਕੇ ਸੱਟ, ਸੋਈ ਸੁਰਤੀ ਰਹਿ ਉਠਾਈ ਆ। ਪ੍ਰੇਮ ਪਿਆਰ ਅੰਦਰ ਮਿਲ ਕੇ ਇੱਕ ਦੂਜੇ ਨਾਲ ਬੋਲੋ ਸੱਚ, ਕੂੜੀ ਕਿਰਿਆ ਦੇਣੀ ਤਜਾਈ ਆ। ਬੋਹੜ ਕਹੇ ਹੁਣ ਸਾਰਿਆਂ ਦੀ ਆਸ਼ਾ, ਅੰਦਰੋਂ ਕਹੇ ਹੁਣ ਕਰ ਜਾ ਬਸ। ਵੇਲਾ ਸੋਹਣਾ ਦਿੱਤਾ ਸੁਹਾਈ ਆ, ਮੈਨੂੰ ਵੀ ਇਹੋ ਆਸ। ਤੁਸੀਂ ਮੇਰੇ ਨਾਲ ਮਿਲ ਕੇ ਮੇਰਾ ਸਾਥ ਦੇਣਾ ਬਣਾਈ ਆ। ਨਾਲੇ ਪਾਣੀ ਦਾ ਪਿਆ ਕੇ ਠੰਡਾ ਗਲਾਸ, ਬੂੰਦ ਸਮਾਤੀ ਦਿੱਤੀ ਵਰਤਾਈ ਆ। ਇਸੇ ਕਰਕੇ ਬੋਹੜ ਕਹੇ ਸਾਰਿਆਂ ਨੂੰ ਇੱਕੋ ਜਿਹੀ ਸ਼ਾਬਾਸ਼।
ਮਿੱਟੀ ਕਹੇ ਮੈਂ ਉੱਡ ਉੱਡ ਲਾਗਾਂ ਪਾਈ ਆ। ਅੱਗੇ ਹੁਣ ਆਉਣ ਵਾਲੀ ਰਾਤ, ਵੇਲਾ ਵਕਤ ਦਏ ਗਵਾਹੀ ਆ। ਸਾਚੇ ਪ੍ਰੇਮ ਦੀ ਸਾਰੇ ਲੈ ਕੇ ਜਾਇਓ ਸੁਗਾਤ। ਆਂਢੀਆਂ ਗਵਾਂਢੀਆਂ ਦੇਣੀ ਵਰਤਾਈ ਆ। ਵੇਖਿਓ ਭੁੱਲ ਕੇ ਗੁਰਮੁਖ ਨਾਲ, ਗੁਰਸਿੱਖੋ ਹੋਇਓ ਨਾ ਕਦੇ ਨਾਰਾਜ਼। ਨਾਰਾਜ਼ਿਆਂ ਦਾ ਗੋਬਿੰਦ ਸਾਥ ਨਾ ਕਦੇ ਨਿਭਾਈ ਆ। ਜਿਹੜਾ ਖੇਲ ਹੋਇਆ ਆਜ, ਇਹਨੂੰ ਸਮਝੇ ਨਾ ਕੋਈ ਸਮਾਜ। ਧੁਰ ਦਾ ਖੇਲ ਬੇਪਰਵਾਹੀ ਆ। ਬੰਦ ਕੁੰਡੇ ਕੀਤਿਆਂ ਕਦੀ ਬੰਦ ਨਹੀਂ ਹੁੰਦਾ ਜਵਾਬ। ਜਵਾਬ ਤਲਬੀ ਸਭ ਤੋਂ ਲਏ ਕਰਾਈ ਆ। ਇਹ ਸਿਫਤਾਂ ਵਾਲਾ ਨਹੀਂ ਖੁਆਬ। ਧੁਰ ਸੰਦੇਸ਼ਾ ਧੁਰ ਦਾ ਰਿਹਾ ਜਣਾਈ ਆ। ਇਹ ਜਿਸ ਸੁਰੰਗੀ ਦੀ ਤਾਰ ਵੱਜਦੀ ਨਹੀਂ ਮਿਲ ਕੇ ਨਾਲ ਰਬਾਬ। ਕਿੱਲੀ ਅੰਦਰੋਂ ਦਏ ਭੁਆਈ ਆ। ਇਹ ਕੋਈ ਪੜ੍ਹਨ ਵਾਲੀ ਨਹੀਂ ਕਿਤਾਬ। ਧੁਰ ਦਾ ਫਰਮਾਨਾ ਗੁਰਮੁਖਾਂ ਪ੍ਰੇਮ ਵਧਾਈ ਆ। ਸਾਰੇ ਮਿਲ ਕੇ ਬਣ ਜਾਓ ਅਹਿਬਾਬ। ਮਹਿਬੂਬ ਮੁਹੱਬਤ ਵਿੱਚੋਂ ਨਜ਼ਰੀਂ ਆਈ ਆ। ਇਹ ਥਾਂ ਸੁਹਾਂਜਣਾ ਹੋਇਆ, ਬੋਹੜ ਬਣਿਆ ਪਾਕ। ਕਿਉਂ ਗੁਰਮੁਖ ਬੈਠੇ ਡੇਰਾ ਲਾਈ ਆ। ਸੱਚ ਪੁੱਛੋ ਗੋਬਿੰਦ ਚਾਰ ਵਰਨਾ ਬਣਾ ਕੇ ਗਿਆ ਇੱਕੋ ਸਾਕ। ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਵੰਡ ਨਾ ਕੋਈ ਵੰਡਾਈ ਆ। ਸਾਰੇ ਮਿਲ ਕੇ ਕਰ ਲਓ ਇਤਫਾਕ। ਆਇਆਂ ਮਹਿਮਾਨਾਂ ਨਾਲ ਦਗਾ ਨਾ ਕੋਈ ਕਮਾਈ ਆ। ਕਿਸੇ ਕੰਮ ਨਹੀਂ ਆਉਣੀ ਇਹ ਖਟੀਆ ਖਾਟ। ਆਸਣ ਸਿੰਘਾਸਣ ਮਿਲੇ ਨਾ ਕੋਈ ਵਡਿਆਈ ਆ। ਸਭ ਤੋਂ ਉੱਤਮ ਸ੍ਰੇਸ਼ਟ ਪ੍ਰੇਮੀਆਂ ਨਾਲ ਮਿਲ ਕੇ ਕਰਨੀ ਬਾਤ। ਜੋ ਬਾਤਨ ਜ਼ਾਹਰ ਭੇਵ ਖੁਲਾਈ ਆ। ਸਭ ਦੀ ਪੰਜਾਂ ਤੱਤਾਂ ਵਾਲੀ ਹੋਣੀ ਅੰਤ ਵਫਾਤ। ਤਨ ਮਾਟੀ ਦੇਣੀ ਤਜਾਈ ਆ। ਬੋਹੜ ਕਹੇ ਮੇਰੇ ਥੱਲਿਓਂ ਸਾਰੇ ਇਕੱਠੇ ਰਹਿਣ ਦੀ ਸਿੱਖ ਕੇ ਜਾਇਓ ਜਾਚ।
ਬਹੁਤ ਵਧੀਆ ਸਿੱਖੀ ਅਸੀਂ।
ਇੱਕ ਦੂਜੇ ਦੀ ਸੇਵ ਕਮਾਈ ਆ। ਤੁਹਾਡੇ ਪ੍ਰੇਮ ਪਿਆਰ ਦਾ ਸੁਖਨ ਸੁਣ ਕੇ ਵਾਕ। ਜੋ ਸਰੀ ਸੋ ਤੁਹਾਡੀ ਸੇਵਾ ਦਿੱਤੀ ਕਮਾਈ ਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ। ਸਭ ਦਾ ਮਾਲਕ ਇੱਕੋ ਨਜ਼ਰੀਂ ਆਈ ਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ। ਸਭ ਦਾ ਮਾਲਕ ਇੱਕੋ ਨਜ਼ਰੀਂ ਆਈ ਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।